ਭਾਈ ਸਰਬਜੀਤ ਸਿੰਘ ਜੀ ਦਾ 2/7/1999 ਨੂੰ ਆਪਣੇ ਦੋ ਸਾਥੀਆਂ ਸਮੇਤ ਉਹਨਾਂ ਨੂੰ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ।
ਕੋਠੇ 'ਤੇ ਸੁੱਤੇ ਸੀ ਮੈਂ ਤੇ ਮੇਰੇ ਫਾਦਰ ਸਾਹਿਬ ਤਾਂ ਮੇਰੀ ਮਦਰ ਨਾਲ ਮੇਰਾ ਛੋਟਾ ਬ੍ਰਦਰ ਸੁੱਤਾ ਸੀ, ਤਾਂ ਪੁਲਿਸ ਸਾਡੇ ਘਰ ਆਉਂਦੀ ਹੈ ਤਾਂ ਮੇਰੇ ਫਾਦਰ ਸਾਹਿਬ ਨੂੰ ਘਰੋਂ ਹੀ ਕੋਠੇ ਤੋਂ ਜਿਹੜਾ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ। ਉਸ ਵੇਲੇ SSP Sitaram ਕੋਈ ਦੱਸਦੇ ਹੁੰਦੇ ਸੀ ਕਿ ਜਿਹੜਾ ਕਾਫੀ ਜਿਹੜਾ ਤਸ਼ੱਦਦ ਜਿਹੜਾ ਕਹਿ ਸਕਦੇ ਹਾਂ ਕਿ ਉਹਨੇ ਕੀਤਾ ਨੌਜਵਾਨਾਂ ਤੇ। ਓਕੇ। ਉਹ ਸੀ ਤਾਂ 50,000 ਰੁਪਏ ਦੀ ਮੰਗ ਪਰਿਵਾਰ ਤੋਂ ਕੀਤੀ ਗਈ ਉਸ ਵੇਲੇ ਮੇਰੇ ਕੋਲੋਂ।
ਉਸ ਵਕਤ ਦੇ ਪੁਲਿਸ ਅਫਸਰਾਂ ਨੂੰ 50,000 ਰੁਪਇਆ ਮੰਗਿਆ ਗਿਆ?
ਜੀ, ਬਿਲਕੁਲ।
ਵੀ ਇਹਨਾਂ ਨੂੰ ਛੱਡ ਦਿੰਦੇ ਆ।
ਛੱਡ ਦਿੰਦੇ ਆ। ਪਿਤਾ ਜੀ ਨੂੰ ਦਿਸਦਾ ਸੀ ਕਿ ਹੁਣ ਇਹਨਾਂ ਨੇ ਜੋ ਆਪਣਾ ਕਰਮ ਕਰਨਾ ਉਹ ਕਰ ਹੀ ਦੇਣਾ। ਤਾਂ ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ ਉੱਥੇ ਉਸ ਕਿਸਾਨ ਦੀ ਜ਼ਬਾਨੀ ਹੈ ਕਿ ਉਹਨਾਂ ਦਾ ਕਹਿਣਾ ਸੀ ਕਿ ਮੇਰੀ ਹਿੱਕ 'ਚ ਗੋਲੀ ਮਾਰਿਓ ਤੁਸੀਂ।
ਵਾਹ।
ਜਿਹੜੀ ਬਾਡੀ ਸੀ ਉਹ ਘਰ ਵਾਸਤੇ ਨਹੀਂ ਲਿੱਤੀ ਗਈ। ਉੱਥੇ ਪੱਟੀ ਦੇ ਸ਼ਮਸ਼ਾਨ ਘਾਟ ਵਿਖੇ ਜਿਹੜਾ ਫਾਦਰ ਸਾਹਿਬ ਦਾ ਜਿਹੜਾ ਉੱਥੇ ਸੰਸਕਾਰ ਹੋਇਆ। ਬੀਬੀ ਪਰਮਜੀਤ ਕੌਰ ਖਾਲੜਾ, ਭਾਈ ਪਰਮਜੀਤ ਸਿੰਘ ਖਾਲੜਾ, ਜਿਹੜਾ ਮਿਸ਼ਨ ਹੈ।
ਹਾਂਜੀ, ਭਾਈ ਜਸਵੰਤ ਸਿੰਘ ਖਾਲੜਾ।
ਜਸਵੰਤ ਸਿੰਘ ਖਾਲੜਾ ਵੱਲੋਂ। ਜੀ, ਜੀ। ਉਹਨਾਂ ਦਾ ਜਿਹੜਾ ਮਿਸ਼ਨ ਹੈ, ਉਹਨਾਂ ਵੱਲੋਂ ਸਾਨੂੰ 2.25 ਲੱਖ ਰੁਪਏ ਦੀ ਮੇਰੇ ਹਿਸਾਬ ਨਾਲ ਮਦਦ ਜਿਹੜੀ ਉਸ ਵੇਲੇ ਕਰਵਾਈ ਗਈ।
ਉਸ ਵਕਤ
ਉਸ ਤੋਂ ਬਾਅਦ ਚ ਨਾ ਕੋਈ ਜਥੇਬੰਦੀ, ਨਾ ਕੋਈ ਮਤਲਬ ਕੋਈ ਸਾਡੇ ਘਰੇ ਮਤਲਬ ਨਹੀਂ ਪੁੱਜਿਆ।
ਸਲੂਟ ਹੈ ਜੀ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉਸ ਕਾਰਜ ਨੂੰ, ਜਿਹਨੂੰ ਅੱਜ ਵੀ ਦੁਨੀਆ ਯਾਦ ਕਰਦੀ ਹੈ। ਬੜੇ ਮਹਾਨ ਯੋਧੇ ਤੇ ਸ਼ਹੀਦ ਹੋਏ ਨੇ ਇਹ ਸਾਡੀ ਕੌਮ ਦੇ। ਇਹਨਾਂ ਪਰਿਵਾਰਾਂ ਦੇ ਹੱਕ ਖਾਣ ਵਾਲੇ ਬੜੇ ਨੇ, ਅਜੇ ਵੀ ਨਹੀਂ ਹਟਦੇ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਜੋ ਵੀ ਸਾਡੇ ਕੋਲ ਸੇਵਾ ਪਹੁੰਚਦੀ ਆ, ਉਹ ਅਸੀਂ ਪਰਿਵਾਰ ਦੇ ਸਪੁਰਦ ਕਰ ਦਿੰਦੇ ਆ। ਤੇ ਬਾਕੀ ਜੋ ਤੁਸੀਂ ਭੇਜਣਾ, ਸਿੱਧਾ ਫੋਨ ਕਰਕੇ ਇਹਨਾਂ ਦਾ ਆਧਾਰ ਕਾਰਡ ਲੈ ਲਿਓ, ਇਹਨਾਂ ਦਾ ਅਕਾਊਂਟ ਨੰਬਰ ਲੈ ਲਿਓ। ਸੀਮਤ ਲੋਕਾਂ ਤੱਕ ਜਾਣੀ ਆ ਵੀਡੀਓ, ਕਿਉਂਕਿ ਚੈਨਲ ਸਾਡਾ ਬੈਨ ਆ ਇੰਡੀਆ ਦੇ ਵਿੱਚ। ਜਿਨ੍ਹਾਂ ਤੱਕ ਵੀ ਪਹੁੰਚਦੀ ਆ, ਉਹ ਵੱਧ ਤੋਂ ਵੱਧ PAKHOKE TV channel ਜਿਹੜਾ ਕਿ ਹੁਣ ਇੰਡੀਆ ਦੇ ਵਿੱਚ ਵੇਖਿਆ ਜਾ ਸਕਦਾ, ਇਹ ਵੀ ਕਿੰਨੇ ਕੁ ਦਿਨ ਆ, ਇਹ ਸਤਿਗੁਰੂ ਜਾਣਦੇ ਆ। ਇਹਨੂੰ ਕਦੋਂ ਉਹਨਾਂ ਨੇ ਬੈਨ ਕਰ ਦੇਣਾ ਤੇ ਕੀ ਕੁਝ ਕਰ ਦੇਣਾ। ਮੇਰੀ ਕੋਸ਼ਿਸ਼ ਆ ਕਿ ਮੈਂ ਵੱਧ ਤੋਂ ਵੱਧ ਸ਼ਹੀਦ ਪਰਿਵਾਰਾਂ ਦੀ ਗੱਲ ਤੁਹਾਡੇ ਤੱਕ ਪਹੁੰਚਾ ਦੇਵਾਂ। ਕਲਮ ਨਾਲ ਲਿਖਣ ਵਾਲਾ ਬੰਦਾ ਕਈ ਵਾਰੀ ਆਪਣੀ ਮਰਜ਼ੀ ਦੇ ਨਾਲ ਕੋਈ ਅੱਖਰ ਵੱਧ ਘੱਟ ਲਿਖ ਸਕਦਾ ਹੈ, ਪਰ ਜਿਹੜੇ ਤਰੀਕੇ ਨਾਲ ਅਸੀਂ ਇਤਿਹਾਸ ਇਕੱਠਾ ਕਰ ਰਹੇ ਹਾਂ, ਉਹਦੇ ਵਿੱਚ ਸਿੱਧਾ ਪਰਿਵਾਰ ਵੱਲੋਂ ਬਿਆਨ ਕੀਤਾ ਗਿਆ ਸੱਚ ਹੁੰਦਾ ਹੈ। ਤੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਤੇ ਇਹਨਾਂ ਨੂੰ ਇਤਿਹਾਸਕ ਦਸਤਾਵੇਜ਼ ਵਜੋਂ ਸਾਂਭ ਕੇ ਰੱਖਿਓ।
ਪੱਖੋਕੇ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਹੜਾ ਤੁਸੀਂ ਜਿਹੜੇ ਸ਼ਹੀਦ ਪਰਿਵਾਰ ਉਹਨਾਂ ਦੀ ਬਾਂਹ ਫੜਦੇ ਜੋ, ਮੈਂ ਸਲੂਟ ਕਰਦਾ ਤੁਹਾਨੂੰ।
ਅਸੀਂ ਅਗਾਂਹ ਸੰਗਤ ਨੂੰ ਬੇਨਤੀ ਕਰ ਦੇਣੀ ਆ, ਕਦੀ ਵੀ ਕਿਸੇ ਹੋਰ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਅਸੀਂ ਤੁਹਾਡੇ ਸੇਵਾਦਾਰ ਹਾਂ, ਸ਼ਹੀਦ ਪਰਿਵਾਰ ਹੋਣ ਦੇ ਨਾਤੇ ਹਮੇਸ਼ਾ ਹਾਜ਼ਰ ਹਾਂ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ balwindersinghpakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਭਾਈ ਰਵਿੰਦਰ ਸਿੰਘ ਜੀ, ਜੋ ਕਿ ਸੁਪੁੱਤਰ ਨੇ ਸ਼ਹੀਦ ਭਾਈ ਸਰਬਜੀਤ ਸਿੰਘ, ਸਨ ਆਫ ਸਰਦਾਰ ਤੀਰਥ ਸਿੰਘ, ਪਿੰਡ ਨਾਗੋਕੇ, ਜ਼ਿਲ੍ਹਾ ਤਰਨਤਾਰਨ। ਨਾਗੋਕੇ ਤਰਨਤਾਰਨ ਜ਼ਿਲ੍ਹੇ ਦਾ ਉਹ ਪਿੰਡ ਆ ਜਿੱਥੋਂ ਦੇ ਬਹੁਤ ਸਾਰੇ ਨਾਮੀ ਸ਼ਹੀਦ ਜਿਹੜੇ ਆ ਉਹ ਨੌਜਵਾਨ ਹੋਏ ਨੇ। ਤੇ ਜੇ ਮੈਂ ਇਹ ਕਹਿ ਲਵਾਂ ਕਿ ਸਭ ਤੋਂ ਇਸ ਮੂਵਮੈਂਟ ਦਾ ਪਹਿਲਾ ਸ਼ਹੀਦ, ਝੂਠੇ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ ਜਾਣ ਵਾਲਾ ਸਿੰਘ ਭਾਈ ਕੁਲਵੰਤ ਸਿੰਘ ਨਾਗੋਕੇ ਵੀ ਇਸੇ ਹੀ ਨਗਰ ਦੇ ਨਾਲ ਸੰਬੰਧਿਤ ਸਨ। ਭਾਈ ਸਰਬਜੀਤ ਸਿੰਘ ਜੀ ਦਾ 2/7/1989 ਨੂੰ ਆਪਣੇ ਦੋ ਸਾਥੀਆਂ ਸਮੇਤ ਉਹਨਾਂ ਨੂੰ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਜਾਣਕਾਰੀ ਮੁਤਾਬਕ KCF ਭਾਈ ਗੁਰਮੁਖ ਸਿੰਘ ਨਾਗੋਕੇ ਗਰੁੱਪ ਦੇ ਨਾਲ ਉਹਨਾਂ ਦਾ ਸੰਬੰਧ ਦੱਸਿਆ ਜਾ ਰਿਹਾ। ਤੇ ਇਹ ਵੀ ਸੱਚ ਆ ਕਿ ਭਾਈ ਸਰਬਜੀਤ ਸਿੰਘ ਜੀ ਕਦੀ ਭਗੌੜੇ ਨਹੀਂ ਸਨ, ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦੇ ਸਨ। ਤੇ ਉਹਨਾਂ ਨਾਲ ਕੀ ਕੁਝ ਹੋਇਆ ਬੀਤਿਆ, ਇਹ ਸਾਰੀ ਗੱਲਬਾਤ ਕਰਦੇ ਹਾਂ ਭਾਈ ਰਵਿੰਦਰ ਸਿੰਘ ਜੀ ਨਾਲ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਸਭ ਤੋਂ ਪਹਿਲਾਂ ਤੇ ਜਿੱਥੋਂ ਤੱਕ ਮੇਰਾ ਅੰਦਾਜ਼ਾ, ਤੁਹਾਡੀ ਉਮਰ ਬੜੀ ਛੋਟੀ ਹੋਣੀ ਉਦੋਂ, ਤੇ ਕੁਛ ਨਾ ਕੁਛ ਸੁਣਿਆ ਸੁਣਾਇਆ ਆਪਣੀ ਮਾਤਾ ਜੀ ਕੋਲੋਂ ਜਾਂ ਆਪਣੇ ਸ਼ਰੀਕੇ ਬਰਾਦਰੀ ਦੇ ਚਾਚੇ ਤਾਇਆਂ ਕੋਲੋਂ ਵੀ ਹੋਇਆ ਕੀ ਸੀ ਉਦੋਂ, ਕਿਵੇਂ ਇਹ ਭਾਣਾ ਵਾਪਰਿਆ?
ਬਿਲਕੁਲ ਪੱਖੋਕੇ ਸਾਹਿਬ, ਸਭ ਤੋਂ ਪਹਿਲਾਂ ਦੱਸ ਦੇਵਾਂ ਕਿ ਮੇਰਾ ਜਨਮ 10 ਮਈ 1985 ਦਾ ਸੀ ਤੇ ਮੈਂ ਉਦੋਂ ਕੇਵਲ 3, 3.5 ਸਾਲ ਦਾ ਸੀ।
ਓਕੇ।
ਜਦ ਇਹ ਸਾਰਾ ਮੇਰੇ ਪਿਤਾ ਜੀ ਨਾਲ ਜੋ ਭਾਣਾ ਵਾਪਰਿਆ ਤਾਂ ਮੇਰੀ ਮਾਤਾ ਸ਼੍ਰੀਮਤੀ ਕੁਲਬੀਰ ਕੌਰ, ਜੋ ਇਸ ਦੁਨੀਆ ਵਿੱਚ ਨਹੀਂ ਹੈਗੇ, ਤਾਂ ਮੇਰੇ ਨਾਲ ਉਹਨਾਂ ਨੇ ਅਕਸਰ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਪਿਤਾ ਜੀ ਬਾਰੇ। ਤਾਂ ਮੇਰੇ ਪਿਤਾ ਜੀ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ LDC ਦੀ ਪੋਸਟ 'ਤੇ ਕੰਮ ਕਰਦੇ ਸੀ।
ਅੱਛਾ।
ਉਸ ਤੋਂ ਬਾਅਦ 'ਚ ਉਹਨਾਂ ਦੇ ਜਿਵੇਂ ਸਾਡੇ ਘਰ ਦੇ ਵਿੱਚ ਭਾਊ ਗੁਰਮੁਖ ਸਿੰਘ ਹੋਣੀ, ਅਤੇ ਹੋਰ ਜਿਹੜੇ ਕਈ ਭਾਊ ਸਿੰਘ ਸੀ, ਉਹਨਾਂ ਦਾ ਆਉਣ ਜਾਣ ਸੀ, ਪ੍ਰਸ਼ਾਦਾ ਪਾਣੀ ਸਾਡੇ ਘਰੋਂ ਛਕ ਲੈਂਦੇ ਸੀ ਆਣ ਕੇ।
ਹਾਂਜੀ, ਓਕੇ।
ਤਾਂ ਉਸ ਤੋਂ ਬਾਅਦ 'ਚ ਮੇਰੀ ਮਾਤਾ ਜੀ ਨੇ ਦੱਸਿਆ ਕਿ ਇੱਕ ਰਾਤ ਸਾਡੇ ਪਿੰਡ ਦਾ ਕੋਈ ਨਾਗੋਕੇ ਦਾ ਕੋਈ ਬੰਦਾ ਸੀ, ਜੋ ਜਿਹੜਾ ਨਾ ਪੁਲਿਸ ਦਾ ਕਹਿ ਸਕਦੇ ਹਾਂ ਕਿ ਟੌਟ ਸੀ, ਉਹ ਪੁਲਿਸ ਦੀ ਟੌਟੀ ਕਰਦਾ ਸੀ। ਉਸ ਵੱਲੋਂ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਕੋਠੇ 'ਤੇ ਸੁੱਤੇ ਸੀ ਮੈਂ ਅਤੇ ਮੇਰੇ ਫਾਦਰ ਸਾਹਿਬ, ਤਾਂ ਮੇਰੀ ਮਦਰ ਨਾਲ ਮੇਰਾ ਛੋਟਾ ਬ੍ਰਦਰ ਸੁੱਤਾ ਸੀ। ਤਾਂ ਪੁਲਿਸ ਸਾਡੇ ਘਰ ਆਉਂਦੀ ਹੈ ਤਾਂ ਮੇਰੇ ਫਾਦਰ ਸਾਹਿਬ ਨੂੰ ਘਰੋਂ ਹੀ ਕੋਠੇ ਤੋਂ ਜਿਹੜਾ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ।
ਓਕੇ।
ਤਾਂ ਉਸ ਤੋਂ ਬਾਅਦ 'ਚ ਸ਼ੁਰੂ ਹੁੰਦੀ ਹੈ ਪੈਰਵਾਈ। ਮੇਰੇ ਦਾਦਾ ਦਾਦੀ, ਮੇਰੇ ਮਾਤਾ ਪਿਤਾ ਸਾਰੇ ਇੱਕਦਮ ਹੈਰਾਨ ਹੁੰਦੇ ਨੇ, ਤਾਂ ਪੈਰਵਾਈ ਸ਼ੁਰੂ ਕਰਦੇ ਨੇ ਕਿ ਕਿਤੇ ਨਾ ਕਿਤੇ ਪਿੱਛੇ ਪੈਰਵਾਈ ਕੀਤੀ ਜਾਵੇ, ਛੁਡਾ ਲਿਆ ਜਾਵੇ।
ਬਿਲਕੁਲ, ਉਹ ਕਰਨਾ ਹੀ ਹੁੰਦਾ ਪਰਿਵਾਰ ਨੇ।
ਬਿਲਕੁਲ। ਉਸ ਵੇਲੇ SSP Sitaram ਕੋਈ ਦੱਸਦੇ ਹੁੰਦੇ ਸੀ ਕਿ ਜਿਹੜਾ ਕਾਫੀ ਜਿਹੜਾ ਤਸ਼ੱਦਦ ਜਿਹੜਾ ਕਹਿ ਸਕਦੇ ਹਾਂ ਕਿ ਉਹਨੇ ਕੀਤਾ ਨੌਜਵਾਨਾਂ 'ਤੇ।
ਓਕੇ।
ਉਹ ਸੀ ਤਾਂ 50,000 ਰੁਪਏ ਦੀ ਮੰਗ ਪਰਿਵਾਰ ਤੋਂ ਕੀਤੀ ਗਈ ਉਸ ਵੇਲੇ ਮੇਰੇ ਕੋਲੋਂ।
ਉਸ ਵਕਤ ਦੇ ਪੁਲਿਸ ਅਫਸਰਾਂ ਵੱਲੋਂ 50,000 ਰੁਪਈਆ ਮੰਗਿਆ ਗਿਆ?
ਜੀ, ਬਿਲਕੁਲ।
ਵੀ ਇਹਨਾਂ ਨੂੰ ਛੱਡ ਦਿੰਦੇ ਆ।
ਛੱਡ ਦਿੰਦੇ ਆ।
ਫਿਰ?
ਤਾਂ ਘਰ ਦੇ ਹਾਲਾਤ ਵੀ ਕੋਈ ਇੰਨੇ ਚੰਗੇ ਨਹੀਂ ਸਨ, ਕਿਉਂਕਿ ਕੋਈ ਵੱਡੀ ਕੋਈ ਜਾਇਦਾਦ ਨਹੀਂ ਹੈ, ਇੱਕ ਕਿੱਲੇ ਹੈਗਾ ਸਾਡਾ ਸਾਰਾ।
ਠੀਕ ਹੈ।
ਤਾਂ ਪੈਰਵਾਈ ਸ਼ੁਰੂ ਹੋਈ। ਮੇਰੀ ਮੰਮੀ ਕੁਲਬੀਰ ਕੌਰ ਨੇ ਮੇਰੇ ਨਾਨਾ ਜੀ, ਜੌਹਲ ਢਾਏ ਵਾਲਾ ਪਿੰਡ ਮੇਰੇ ਨਾਨਕੇ ਆ, ਤੇ ਮੇਰੇ ਨਾਨਾ ਜੀ ਨੂੰ ਦੱਸਿਆ ਤਾਂ ਉਹਨਾਂ ਵੱਲੋਂ ਵੀ ਕੁਛ ਕੋਈ ਆਪਣਾ ਕੋਈ ਵੇਚ ਵੱਟ ਕੇ ਜਿਹੜਾ 50,000 ਰੁਪਇਆ ਜਿਹੜਾ ਪੱਖੋਕੇ ਸਾਹਿਬ ਇਕੱਠਾ ਕਰ ਲਿਆ ਗਿਆ।
ਠੀਕ ਹੈ।
ਕਿ ਛਡਵਾ ਲੈਂਦੇ ਆ। ਪਰ ਉਸ ਤੋਂ ਬਾਅਦ 'ਚ ਜਿਹੜਾ ਵਰਤਾਰਾ ਵਰਤਾਇਆ ਗਿਆ ਕਿ ਮੇਰੇ ਪਿਤਾ ਜੀ ਨੂੰ ਧੁੰਨ ਢਾਏ ਵਾਲਾ ਪਿੰਡ, ਉੱਧਰ ਮੰਡ ਪੈਂਦਾ ਵਾ।
ਓਕੇ।
ਉੱਥੇ ਲਿਜਾਇਆ ਗਿਆ ਤੇ ਨਾਲ ਉਹਨਾਂ ਦੇ ਹੋਰ ਦੋ ਸਾਥੀ ਸਨ।
ਠੀਕ ਹੈ।
ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ। ਉਸ ਤੋਂ ਬਾਅਦ 'ਚ ਉੱਥੇ ਜਿਹੜੀ ਘਟਨਾ ਵਾਪਰੀ, ਇੱਕ ਬੰਬੀ ਸੀ, ਉੱਥੇ ਕੋਈ ਕਿਸਾਨ ਸੀ। ਓਕੇ। ਜਿੱਥੇ ਲਾਗੇ ਪਿਤਾ ਜੀ ਨੂੰ ਉੱਥੇ ਖੜਿਆ ਗਿਆ ਨਾਲ ਦੋ ਸਾਥੀਆਂ ਨਾਲ, ਪੁਲਿਸ ਉੱਥੇ ਹੈਗੀ ਸੀ। ਤਾਂ ਉਸ ਜਿਹੜਾ ਕਿਸਾਨ ਨੇ ਘਰੇ ਆ ਕੇ ਬਾਅਦ 'ਚ ਸਾਡੇ ਇਹ ਗੱਲ ਦੱਸੀ ਕਿ ਉੱਥੇ ਇੱਕ ਨੌਜਵਾਨ ਸੀ, ਉਹ ਉੱਚੀ ਉੱਚੀ ਬੋਲ ਕੇ ਕਹਿ ਰਿਹਾ ਸੀ ਕਿ ਮੇਰਾ ਪਿੰਡ ਨਾਗੋਕੇ, ਕਿ ਮੇਰਾ ਨਾਮ ਸਰਬਜੀਤ ਆ, ਕਿ ਪੁਲਿਸ ਇੱਥੇ ਸਾਡੇ ਨਾਲ ਹੁਣ ਕੁਛ ਗਲਤ ਕਰ ਸਕਦੀ ਹੈ। ਤੇ ਉਸ ਤੋਂ ਬਾਅਦ 'ਚ ਮੇਰੇ ਪਿਤਾ ਜੀ ਨੇ ਇੱਕ ਗੱਲ ਕਹੀ ਕਿ ਮੈਨੂੰ, ਮੇਰੇ ਪਿਤਾ ਜੀ ਅੰਮ੍ਰਿਤਧਾਰੀ ਸਨ, ਉਹਨਾਂ ਨੇ ਕਿਹਾ ਕਿ ਮੈਨੂੰ 15 ਦਿਨ ਹੋ ਗਏ ਆ ਥਾਣੇ ਦੇ ਵਿੱਚ ਰੱਖਿਆ, ਤਾਂ ਇਸ਼ਨਾਨ ਮੈਨੂੰ ਕਰ ਲੈਣ ਦਿਓ। ਤਾਂ ਫਿਰ ਪਿਤਾ ਜੀ ਨੇ ਮੋਟਰ ਤੇ ਇਸ਼ਨਾਨ ਕੀਤਾ। ਤਾਂ ਉਸ ਤੋਂ ਬਾਅਦ 'ਚ ਫਿਰ ਪਿਤਾ ਜੀ ਨੂੰ ਦਿਸਦਾ ਸੀ ਕਿ ਹੁਣ ਇਹਨਾਂ ਨੇ ਜੋ ਆਪਣਾ ਕਰਮ ਕਰਨਾ ਉਹ ਕਰ ਹੀ ਦੇਣਾ। ਤਾਂ ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ ਉੱਥੇ, ਉਸ ਕਿਸਾਨ ਦੀ ਜ਼ਬਾਨੀ ਹੈ, ਉਹਨਾਂ ਦਾ ਕਹਿਣਾ ਸੀ ਕਿ ਮੇਰੀ ਹਿੱਕ 'ਚ ਗੋਲੀ ਮਾਰਿਓ ਤੁਸੀਂ।
ਵਾਹ, ਵੀ ਮੈਂ ਮਤਲਬ ਕਿਤੇ ਭਜਾ ਕੇ ਪਿੱਠ 'ਚ ਗੋਲੀ ਨਾ ਮਾਰਿਓ, ਮੇਰੀ ਹਿੱਕ 'ਚ ਗੋਲੀ ਮਾਰਿਓ। ਜੀ। ਅੱਛਾ, ਇਹ ਗੱਲ ਉਹ ਕਿਤੇ ਲਾਗੇ ਉਹ ਸੁਣਦਾ ਸੀਗਾ ਗੱਲਬਾਤ?
ਬਿਲਕੁਲ, ਉਹ ਕਿਸਾਨ ਦੀ ਮੋਟਰ ਸੀ ਜਿੱਥੇ ਲਾਗੇ ਸਾਰਾ ਵਰਤਾਰਾ ਵਾਪਰਿਆ।
ਠੀਕ ਹੈ।
ਤਾਂ ਉਸ ਤੋਂ ਬਾਅਦ 'ਚ ਜਿਹੜੀ ਬਾਡੀ ਸੀ ਉਹ ਘਰ ਵਾਸਤੇ ਨਹੀਂ ਲਿੱਤੀ ਗਈ। ਉੱਥੇ ਪੱਟੀ ਦੇ ਸ਼ਮਸ਼ਾਨ ਘਾਟ ਹੀ ਵਿਖੇ ਜਿਹੜਾ ਫਾਦਰ ਸਾਹਿਬ ਦਾ ਜਿਹੜਾ ਉੱਥੇ ਸੰਸਕਾਰ ਹੋਇਆ। ਉਸ ਤੋਂ ਬਾਅਦ ਜਿਹੜੀਆਂ ਅਸਥੀਆਂ ਨੇ, ਮੇਰੇ ਪਰਿਵਾਰ ਜਿਹੜਾ ਜਾ ਕੇ ਉੱਥੇ ਜਲ ਪ੍ਰਵਾਹ ਕਰਕੇ ਆਉਂਦਾ। ਤਾਂ ਮੇਰੇ ਭੂਆ ਜੀ ਅਕਸਰ ਮੇਰੇ ਨਾਲ ਗੱਲ ਕਰਦੇ ਸਨ, ਤਾਂ ਉਹ ਕਈ ਵਾਰ ਰੋ ਵੀ ਪੈਂਦੇ ਨੇ, ਹੁਣ ਵੀ ਮੇਰੇ ਨਾਲ ਗੱਲ ਕਰਦੇ ਕਿ ਪਿਤਾ ਤੇਰੇ ਨੂੰ ਤਸ਼ੱਦਦ ਬੜੇ ਕੀਤੇ ਉਹਨਾਂ ਨੇ, ਪੁੱਠਾ ਟੰਗਦੇ ਰਹੇ।
ਜੇ 15 ਦਿਨ ਹਿਰਾਸਤ 'ਚ ਰੱਖਿਆ ਤੇ ਬਹੁਤ ਜ਼ਿਆਦਾ ਉਹਨਾਂ ਨੇ ਇੰਟਰੋਗੇਟ ਕੀਤਾ ਹੋਣਾ।
ਪੁੱਠਾ ਟੰਗਦੇ ਰਹੇ, ਹੋਰ ਵੀ ਮਤਲਬ ਚੱਲਿਆ ਨਹੀਂ ਸੀ ਜਾਂਦਾ। ਸਾਡੀ ਮਾਂ ਨੇ ਸਾਨੂੰ, ਦੋ ਭਰਾ ਸੀ, ਸਾਨੂੰ ਛੋਟਿਆਂ ਛੋਟਿਆਂ ਨੂੰ ਮੁਲਾਕਾਤ ਤੇ ਵੀ ਲੈ ਕੇ ਜਾਣਾ ਤੇ ਮੰਮੀ ਨੇ ਦੱਸਣਾ ਕਿ ਤੇਰੇ ਮਤਲਬ ਫਾਦਰ ਸਾਹਿਬ ਨੂੰ ਬਹੁਤ ਕੁੱਟਿਆ ਵਾ ਕਿ ਤੁਰਿਆ ਨਹੀਂ ਮਤਲਬ ਜਾਂਦਾ।
ਅੱਛਾ, ਇਹ ਜਦੋਂ ਹਿਰਾਸਤ ਸਨ ਪੁਲਿਸ ਦੀ ਵਿੱਚ, ਇਹ ਕਿਤੇ ਨਾ ਕਿਤੇ ਪਰਿਵਾਰ ਵਾਲੇ ਮਿਲਦੇ ਵੀ ਰਹੇ ਆ ਮਗਰ ਜਾ ਕੇ ਥਾਣਿਆਂ 'ਚ?
ਬਿਲਕੁਲ, ਬਿਲਕੁਲ, ਕਿਤੇ ਮੁਲਾਕਾਤ ਕਰਵਾਉਂਦੇ ਰਹੇ ਆ, ਪਰ ਅਕਸਰ ਉਹਨਾਂ ਨੇ ਜਿਵੇਂ ਪੁਲਿਸ ਨੇ ਲਾ ਲਓ ਕਿ ਕਹਾਣੀ ਬਣਾਉਣੀ ਸੀ, ਮੁੜ ਕੇ ਉਸ ਤੋਂ ਬਾਅਦ ਜਿਹੜੀ ਸਾਰੀ ਕਹਾਣੀ ਬਣਾ ਕੇ ਜਿਹੜਾ ਇਹ ਸਾਰਾ ਵਰਤਾਰਾ ਜਿਹੜਾ ਪਿਤਾ ਜੀ ਨਾਲ ਜਿਹੜਾ ਕੀਤਾ ਜੀ।
ਤੁਸੀਂ ਉਦੋਂ ਬੜੀ ਛੋਟੀ ਉਮਰ ਸੀ, ਆਮਦਨ ਦਾ ਬੜਾ ਸੀਮਤ ਜਿਹਾ ਸਾਧਨ ਸੀ, ਫਿਰ ਕਿਵੇਂ ਜੀਵਨ ਨਿਰਵਾਹ ਚੱਲਿਆ, ਕਿਵੇਂ ਪਾਲਣਾ ਪੋਸਣਾ ਹੋਈ ਤੁਹਾਡੀ ਦੋ ਭਰਾਵਾਂ ਦੀ? ਦੋ ਭਰਾ ਹੀ ਹੋ ਤੁਸੀਂ?
ਹਾਂਜੀ, ਦੋ ਭਰਾ ਜੀ।
ਠੀਕ ਹੈ।
ਗੱਲ ਕਰੀਏ ਕਿ ਮੇਰੇ ਪਿਤਾ ਜੀ LDC ਦੀ ਪੋਸਟ 'ਤੇ ਸਨ ਤੇ ਮੇਰੇ ਮਾਤਾ ਜੀ ਜੋ ਕਿ ਪੜ੍ਹੇ ਨਹੀਂ ਸਨ।
ਓਕੇ।
ਤਾਂ ਪਰਿਵਾਰਕ ਮੈਂਬਰਾਂ ਹੋਰ ਮੇਰੇ ਰਿਸ਼ਤੇਦਾਰਾਂ ਨੇ ਭੱਜ ਦੌੜ ਕਰਕੇ, ਤੇ ਪਹਿਲਾਂ ਪੁਲਿਸ ਵਾਲੇ ਉਹ ਮੌਤ ਦਾ ਸਰਟੀਫਿਕੇਟ ਹੀ ਨਹੀਂ ਦਿੰਦੇ ਸਨ। ਹਾਂ। ਤੇ ਮੌਤ ਦਾ ਸਰਟੀਫਿਕੇਟ ਲੈ ਕੇ ਫਿਰ ਪੀਅਨ ਦੀ ਨੌਕਰੀ ਮੇਰੀ ਮਾਂ ਨੇ ਕੀਤੀ।
ਅੱਛਾ, ਫਿਰ ਬਿਜਲੀ ਬੋਰਡ ਦੇ ਵਿੱਚ ਉਹਨਾਂ ਨੂੰ ਜੌਬ ਮਿਲ ਗਈ।
ਪੀਅਨ ਦੀ ਨੌਕਰੀ ਕੀਤੀ ਮੇਰੀ ਮਾਂ ਨੇ।
ਠੀਕ ਠੀਕ।
ਉਸ ਤੋਂ ਬਾਅਦ ਸਾਡੀ ਮਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਚਲੋ ਜੋ ਵੀ ਕੀਤਾ, ਤਾਂ ਹੁਣ ਜਿਹੜੀ ਮੇਰੀ ਮਾਂ ਵੀ ਜਿਹੜੀ ਪਿਛਲੇ ਸਾਲ ਜਿਹੜੀ ਇਸ ਦੁਨੀਆ ਵਿੱਚ ਨਹੀਂ ਆ।
ਅੱਛਾ ਅੱਛਾ, ਮਾਤਾ ਜੀ ਵੀ ਜਿਹੜੇ ਆ ਇਸ ਦੁਨੀਆ ਤੋਂ ਰੁਖਸਤ ਹੋ ਗਏ ਆ।
ਜੀ।
ਤੁਸੀਂ ਮੈਰਿਡ ਹੋ?
ਹਾਂ, ਮੈਂ ਮੈਰਿਡ ਆ, ਮੇਰੀਆਂ ਦੋ ਧੀਆਂ ਨੇ।
ਦੋ ਬੇਟੀਆਂ ਨੇ।
ਹਾਂਜੀ।
ਆਮਦਨ ਦਾ ਸਾਧਨ ਕੀ ਆ ਹੁਣ, ਕਿਵੇਂ ਜੀਵਨ ਨਿਰਵਾਹ ਚੱਲ ਰਿਹਾ?
ਜੀਵਨ ਨਿਰਵਾਹ ਪੱਖੋਕੇ ਸਾਹਿਬ, ਮੈਂ ਐਜ਼ ਏ ਮੈਂ ਵੀ ਪੱਤਰਕਾਰੀ ਸੇਵਾ ਨਿਭਾ ਰਿਹਾ।
ਅੱਛਾ, ਵੈਰੀ ਗੁੱਡ।
ਚੈਨਲ ਦੇ ਵਿੱਚ। ਅੱਛਾ। ਪਰ ਦੇਖਿਆ ਜਾਂਦਾ ਕਿ ਰਿਪੋਰਟਰ ਨੂੰ ਜਿਹੜਾ ਕੋਈ 5-7 ਹਜ਼ਾਰ ਰੁਪਇਆ ਮਿਲਦਾ ਵਾ, ਉਹਦੇ ਨਾਲ ਆਪਣਾ ਜੀਵਨ ਨਹੀਂ ਚੱਲ ਸਕਦਾ।
5-7 ਹਜ਼ਾਰ ਦੇ ਨਾਲ ਕਿਸ ਤਰ੍ਹਾਂ ਜੀਵਨ? ਇਹ ਤੇ ਤੁਹਾਡੇ ਮੋਟਰਸਾਈਕਲ ਦਾ ਤੇਲ ਵੀ ਨਹੀਂ ਪੂਰਾ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਇਹੀ ਕਾਰਨ ਆ ਕਿ ਹੁਣ ਜਿਹੜਾ ਬਸ ਐਵੇਂ ਹੀ ਜਿਹੜਾ ਕਹਿ ਸਕਦੇ ਆ ਕਿ ਦਾਲ ਫੁਲਕਾ ਜਿਹੜਾ ਮਹਾਰਾਜ ਦੇਈ ਜਾਂਦਾ ਤੇ ਛਕੀ ਜਾਈਦਾ ਬਸ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਅੱਜ ਤੁਸੀਂ ਪਹਿਲੀ ਵਾਰੀ ਸਾਡੇ ਕੋਲ ਆਏ। ਅੱਛਾ, ਪਹਿਲਾਂ ਇਹ ਗੱਲ ਦੱਸਿਓ, ਇੱਕ ਸ਼ਹੀਦ ਪਰਿਵਾਰ ਹੋਣ ਦੇ ਨਾਤੇ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਸ਼ਹੀਦ ਪਰਿਵਾਰ ਆਉਂਦੇ ਆ, NRI ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅਸੀਂ ਉਹਨਾਂ ਨੂੰ ਕਈਆਂ ਦੇ ਘਰ ਬਣਾ ਤੇ, ਕਈਆਂ ਦੀਆਂ ਜ਼ਮੀਨਾਂ ਗਹਿਣੇ ਪਈਆਂ ਛਡਾਈਆਂ, ਕਈਆਂ ਨੂੰ ਆਟੋ ਰਿਕਸ਼ਾ ਲੈ ਕੇ ਦਿੱਤੇ ਆ। ਹੁਣੇ ਹੁਣੇ ਇੱਕ ਪਰਿਵਾਰ ਗਿਆ, ਉਹਨਾਂ ਨੂੰ ਖਾਲਸਾ ਏਡ ਵਾਲਿਆਂ ਨੇ ਇਨੋਵਾ ਗੱਡੀ ਲੈ ਕੇ ਦਿੱਤੀ ਆ। ਮਤਲਬ ਕਿਤੇ ਨਾ ਕਿਤੇ ਹੈਗੇ ਨੇ ਕੁਝ ਸੰਸਥਾਵਾਂ, ਕੁਝ NRI ਭੈਣ ਭਰਾ ਜਿਹੜੇ ਤੁਹਾਡੇ ਵਰਗੇ ਪਰਿਵਾਰਾਂ ਪ੍ਰਤੀ ਹਮਦਰਦੀ ਦਾ ਰਵੱਈਆ ਰੱਖਦੇ ਨੇ ਔਰ ਉਹਨਾਂ ਦੀ ਮਦਦ ਹੁੰਦੀ ਆ। ਤੇ ਤੁਹਾਡੇ ਨਾਲ ਕਦੀ ਇਸ ਤਰ੍ਹਾਂ ਦੀ ਕੋਈ ਮਦਦ ਮਿਲੀ ਹੋਵੇ ਕਿਤੋਂ ਤੇ ਜ਼ਰੂਰ ਜ਼ਿਕਰ ਕਰਿਓ, ਕਿਉਂਕਿ ਇਹ ਗੱਲ ਤੁਹਾਡੀ ਪੂਰੀ ਦੁਨੀਆ ਸੁਣਨੀ ਹੈ।
ਬਿਲਕੁਲ ਪੱਖੋਕੇ ਸਾਹਿਬ, ਗੱਲ ਕੀਤੀ ਜਾਵੇ ਹੋਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਤਾਂ ਬੀਬੀ ਪਰਮਜੀਤ ਕੌਰ ਖਾਲੜਾ, ਭਾਈ ਪਰਮਜੀਤ ਸਿੰਘ ਖਾਲੜਾ, ਜਿਹੜਾ ਮਿਸ਼ਨ ਹੈ।
ਹਾਂਜੀ, ਭਾਈ ਜਸਵੰਤ ਸਿੰਘ ਖਾਲੜਾ।
ਜਸਵੰਤ ਸਿੰਘ ਖਾਲੜਾ ਵੱਲੋਂ।
ਜੀ, ਜੀ।
ਉਹਨਾਂ ਦਾ ਜਿਹੜਾ ਮਿਸ਼ਨ ਹੈ, ਉਹਨਾਂ ਵੱਲੋਂ ਸਾਨੂੰ 2, 2.25 ਲੱਖ ਰੁਪਏ ਦੀ ਮੇਰੇ ਹਿਸਾਬ ਨਾਲ ਮਦਦ ਜਿਹੜੀ ਉਸ ਵੇਲੇ ਕਰਵਾਈ ਗਈ।
ਉਸ ਵਕਤ
ਉਸ ਤੋਂ ਬਾਅਦ ਚ ਨਾ ਕੋਈ ਜਥੇਬੰਦੀ, ਨਾ ਕੋਈ ਮਤਲਬ ਕੋਈ ਸਾਡੇ ਘਰੇ ਮਤਲਬ ਨਹੀਂ ਪੁੱਜਿਆ।
ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਜ਼ਿਕਰ ਕਰਦੇ ਨੇ ਬਹੁਤ ਸਾਰੇ ਪਰਿਵਾਰ, ਤੇ ਖਾਸ ਕਰਕੇ ਉਹ ਪਰਿਵਾਰ ਤੇ ਜ਼ਰੂਰ ਜ਼ਿਕਰ ਕਰਦੇ ਆ ਜਿਨ੍ਹਾਂ ਦੇ ਸਿੰਘਾਂ ਦਾ ਸੰਸਕਾਰ ਤਰਨਤਾਰਨ, ਅੰਮ੍ਰਿਤਸਰ ਤੇ ਪੱਟੀ ਦੇ ਸ਼ਮਸ਼ਾਨ ਘਾਟਾਂ 'ਚ ਹੋਇਆ, ਕਿਉਂਕਿ ਇੱਥੋਂ ਦੇ ਸ਼ਮਸ਼ਾਨ ਘਾਟਾਂ ਦੀਆਂ ਲਿਸਟਾਂ ਲੈ ਕੇ ਜਿਹੜਾ ਕੇਸ ਕੀਤਾ ਸੀਗਾ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ, ਉਹ ਫਿਰ ਉਦੋਂ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਕਾਰ ਵੱਲੋਂ 1.75-2 ਲੱਖ ਰੁਪਈਆ ਜਿਹੜਾ ਮੁਆਵਜ਼ਾ ਪਰਿਵਾਰਾਂ ਨੂੰ ਦਵਾਇਆ ਗਿਆ ਸੀਗਾ। ਤੇ ਉਹ ਪਰਿਵਾਰਾਂ ਨੇ ਮੇਰੇ ਖਿਆਲ ਉਸੇ 1.75 ਲੱਖ ਨਾਲ ਹੀ ਸ਼ਾਇਦ ਤੁਹਾਡੀ ਪੜ੍ਹਾਈ ਦਾ ਜਾਂ ਕੁਛ ਨਾ ਕੁਛ ਮਾਤਾ ਨੇ ਕੀਤਾ ਹੋਵੇਗਾ।
ਬਿਲਕੁਲ ਬਿਲਕੁਲ, ਉਸੇ ਪੈਸੇ ਨੂੰ ਮੰਮੀ ਨੇ ਜਮ੍ਹਾਂ ਕਰਾ ਕੇ ਜਿਹੜਾ ਥੋੜ੍ਹਾ ਥੋੜ੍ਹਾ ਵਿਆਜ ਜਿਹੜਾ ਜੁੜਿਆ ਗਿਆ ਤੇ ਜਿਹੜਾ ਸਾਡੀ ਮਾਂ ਨੇ ਸਾਡਾ ਪਾਲਣ
ਬਿਲਕੁਲ ਬਿਲਕੁਲ ਠੀਕ ਹੈ ਜੀ। ਸਲੂਟ ਹੈ ਜੀ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉਸ ਕਾਰਜ ਨੂੰ ਜਿਹਨੂੰ ਅੱਜ ਵੀ ਦੁਨੀਆ ਯਾਦ ਕਰਦੀ ਹੈ। ਬੜੇ ਮਹਾਨ ਯੋਧੇ ਤੇ ਸ਼ਹੀਦ ਹੋਏ ਨੇ ਇਹ ਸਾਡੀ ਕੌਮ ਦੇ।
ਜਿਨ੍ਹਾਂ ਦਾ ਜ਼ਿਕਰ ਹਮੇਸ਼ਾ ਹੁੰਦਾ ਰਹੇਗਾ, ਕਿਉਂਕਿ ਉਹ ਇੱਕ ਐਸੇ ਮਨੁੱਖੀ ਅਧਿਕਾਰਾਂ ਦੇ ਘਾਣ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲੇ ਪੰਜਾਬ ਦੇ ਉਹ ਸਰਦਾਰ ਸਨ, ਜਿਨ੍ਹਾਂ ਨੇ ਬਿਨਾਂ ਕਿਸੇ ਹਥਿਆਰ ਦੇ ਇਸ ਸੰਘਰਸ਼ ਦੀ ਗੱਲ ਕੀਤੀ, ਕਲਮ ਦੇ ਨਾਲ ਲੜਾਈ ਲੜੀ ਤੇ ਉਸ ਲੜਾਈ ਦੇ ਵਿੱਚ ਉਹਨਾਂ ਨੂੰ ਜਾਮੇ ਸ਼ਹਾਦਤ ਪੀਣਾ ਪੈ ਗਿਆ। ਉਹਨਾਂ ਲਾਵਾਰਿਸ ਲਾਸ਼ਾਂ ਦੇ ਉਹ ਵਾਰਿਸ ਬਣੇ ਤੇ ਅਖੀਰ ਦੇ ਉੱਤੇ ਇੱਕ ਲਾਵਾਰਿਸ ਲਾਸ਼ ਦੇ ਰੂਪ ਦੇ ਵਿੱਚ ਹੀ ਉਹਨਾਂ ਨੂੰ ਇਸ ਦੁਨੀਆ ਦੇ ਉੱਤੋਂ ਰੁਖਸਤ ਕਰ ਦਿੱਤਾ ਗਿਆ। ਤੇ ਬਹੁਤ ਅੱਜ ਤੁਹਾਡਾ ਧੰਨਵਾਦ ਆ ਭਾਈ ਰਵਿੰਦਰ ਸਿੰਘ ਜੀ, ਤੁਸੀਂ ਸਾਡੇ ਕੋਲ ਪਹੁੰਚੇ ਹੋ ਤੇ ਇੱਕ ਸ਼ਹੀਦ ਪਰਿਵਾਰ ਹੋਣ ਨਾਤੇ ਤੇ ਸਾਨੂੰ ਜਿਹੜਾ ਕੋਈ NRI ਭੈਣ ਭਰਾ ਸੇਵਾ ਭੇਜਦੇ, ਉਹਦੇ ਚੋਂ ਇਹ 10,000 ਰੁਪਈਏ ਦੀ ਛੋਟੀ ਜਿਹੀ ਭੇਟਾ ਵਾ ਤੇ ਇਹ ਤੁਸੀਂ ਲੈ ਕੇ ਜਾਓ, ਕਿਉਂਕਿ ਸਾਨੂੰ ਹੁਕਮ ਆ ਸਾਡੇ ਭੈਣ ਭਰਾਵਾਂ ਵੱਲੋਂ, NRI ਭੈਣ ਭਰਾਵਾਂ ਵੱਲੋਂ, ਵੀ ਜਦੋਂ ਵੀ ਕਦੀ ਕੋਈ ਸ਼ਹੀਦ ਪਰਿਵਾਰ ਤੁਹਾਡੇ ਕੋਲ ਆਵੇ ਜਾਂ ਤੁਸੀਂ ਉਸ ਤੱਕ ਪਹੁੰਚੋ ਤੇ ਕਦੀ ਵੀ ਖਾਲੀ, ਆਮ ਤੌਰ ਤੇ ਚੈਨਲ ਤੇ ਫਿਰ ਆਪਣੀ TRP ਵੇਖਦਾ ਨਾ, ਵੀ ਆਪਣੇ ਵਿਊਜ਼ ਇਕੱਠੇ ਕੀਤੇ ਤੇ ਕਮਾਈ ਕੀਤੀ।
ਬਿਲਕੁਲ, ਬਿਲਕੁਲ।
ਬਿਲਕੁਲ। ਤੇ ਹੁਣ ਤੇ ਸਾਡਾ ਚੈਨਲ ਵੀ ਬੈਨ ਕਰਤਾ ਸਰਕਾਰ ਨੇ, ਬੜਾ ਸੀਮਤ ਲੋਕਾਂ ਤੱਕ ਸਾਡੀ ਗੱਲ ਜਾਣੀ ਆ। ਪਰ ਫਿਰ ਵੀ ਮੈਂ ਸਾਧ ਸੰਗਤ ਜੀ ਇੱਕ ਬੇਨਤੀ ਕਰਾਂਗਾ ਕਿ ਭਾਈ ਰਵਿੰਦਰ ਸਿੰਘ ਦਾ ਨੰਬਰ ਜੇ 88723 79400, 8872379400। ਸਕਰੀਨ ਦੇ ਥੱਲੇ ਤੁਸੀਂ ਨੰਬਰ ਵੇਖ ਰਹੇ ਹੋ, ਇਸ ਨੰਬਰ ਦੇ ਉੱਤੇ ਜ਼ਰੂਰ ਡਾਇਰੈਕਟ ਕਾਲ ਕਰਕੇ ਤੇ ਇਹਨਾਂ ਦਾ ਮਾਣ ਤਾਣ ਕਰਿਓ। ਕੋਈ ਓਹਲਾ ਤੇ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ। ਇਹਨਾਂ ਪਰਿਵਾਰਾਂ ਦੇ ਹੱਕ ਖਾਣ ਵਾਲੇ ਬੜੇ ਨੇ, ਅਜੇ ਵੀ ਨਹੀਂ ਹਟਦੇ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਜੋ ਵੀ ਸਾਡੇ ਕੋਲ ਸੇਵਾ ਪਹੁੰਚਦੀ ਆ, ਉਹ ਅਸੀਂ ਪਰਿਵਾਰ ਦੇ ਸਪੁਰਦ ਕਰ ਦਿੰਦੇ ਹਾਂ। ਤੇ ਬਾਕੀ ਜੋ ਤੁਸੀਂ ਭੇਜਣਾ, ਸਿੱਧਾ ਫੋਨ ਕਰਕੇ ਇਹਨਾਂ ਦਾ ਆਧਾਰ ਕਾਰਡ ਲੈ ਲਿਓ, ਇਹਨਾਂ ਦਾ ਅਕਾਊਂਟ ਨੰਬਰ ਲੈ ਲਿਓ, ਕਿਉਂਕਿ ਜ਼ਿੰਦਗੀ ਦੀ ਜੱਦੋ-ਜਹਿਦ ਅਜੇ ਮੁੱਕੀ ਨਹੀਂ। ਤੇ ਇੱਕ ਚਲੋ ਆਪਣੇ ਹੁਣ ਦੋ ਧੀਆਂ ਦੇ ਬਾਪ ਨੇ ਤੇ ਬੜੀ ਮੁਸ਼ਕਲ ਜ਼ਿੰਦਗੀ ਚੱਲ ਰਹੀ ਹੈ ਤੇ ਕੋਸ਼ਿਸ਼ ਕਰਾਂਗੇ ਵੀ ਤੁਸੀਂ ਸਾਡੇ ਚੈਨਲ ਦੇ ਲਈ ਆਪਣੀਆਂ ਸੇਵਾਵਾਂ ਸਾਨੂੰ ਦਿਓ ਤੇ ਰਲ ਮਿਲ ਕੇ ਸੰਗਤ ਵੱਲੋਂ ਭੇਜਿਆ ਵੰਡ ਵਰਤ ਕੇ ਛਕ ਲਿਆ ਕਰਾਂਗੇ, ਕੋਈ ਗੱਲ ਨਹੀਂ ਗੀ, ਕਿਉਂਕਿ ਅਸੀਂ ਤਨਖਾਹ ਵਾਲੀ ਗੱਲ ਤੇ ਸਾਡੇ ਕੋਲ ਹੈ ਨਹੀਂ। ਹਾਂਜੀ, ਪਰ ਫਿਰ ਵੀ ਤੁਹਾਡੀਆਂ ਜ਼ਰੂਰਤਾਂ ਦਾ ਜ਼ਰੂਰ ਅਸੀਂ ਖਿਆਲ ਰੱਖਾਂਗੇ। ਸਾਧ ਸੰਗਤ ਕਿਰਪਾ ਕਰੇਗੀ, NRI ਭੈਣ ਭਰਾ ਜ਼ਰੂਰ ਤੁਹਾਡਾ ਖਿਆਲ ਰੱਖਣਗੇ। ਤੇ ਇਹ ਤੁਸੀਂ ਭੇਟਾ ਪ੍ਰਵਾਨ ਕਰੋ। ਜਿਹੜੇ ਵੀ ਭੈਣ ਭਰਾ, NRI ਭੈਣ ਭਰਾ ਜਿਹੜੇ ਸਾਨੂੰ ਆਪਣਾ ਨਾਂ ਤੱਕ ਨਹੀਂ ਦੱਸਦੇ ਭਈ ਸੇਵਾ ਗੁਪਤ ਹੀ ਰਹਿਣ ਦਿਓ ਜੀ, ਤੇ ਉਹਨਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਅੰਗ ਸੰਗ ਸਹਾਇਤਾ ਕਰਨ, ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ, ਕਿਉਂਕਿ ਦਰਜਨਾਂ ਪਰਿਵਾਰਾਂ ਨੂੰ ਹਰ ਮਹੀਨੇ, ਕਈ ਵਾਰੀ ਤੇ ਸੈਂਕੜੇ ਪਰਿਵਾਰਾਂ ਨੂੰ ਹਰ ਮਹੀਨੇ ਇਹ ਸੇਵਾ ਜਿਹੜੀ ਆ ਅਸੀਂ ਪਹੁੰਚਾਉਂਦੇ ਹਾਂ। ਸਾਡੀ ਕੋਈ ਔਕਾਤ ਨਹੀਂ ਵੀ ਅਸੀਂ ਕਿਸੇ ਇੱਕ ਵੀ ਪਰਿਵਾਰ ਨੂੰ ਅਸੀਂ ਕਰ ਸਕੀਏ। ਇਹ ਸਭ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਆ। ਸਾਧ ਸੰਗਤ ਜੀ, ਸੀਮਤ ਲੋਕਾਂ ਤੱਕ ਜਾਣੀ ਆ ਵੀਡੀਓ, ਕਿਉਂਕਿ ਚੈਨਲ ਸਾਡਾ ਬੈਨ ਆ ਇੰਡੀਆ ਦੇ ਵਿੱਚ। ਜਿਨ੍ਹਾਂ ਤੱਕ ਵੀ ਪਹੁੰਚਦੀ ਆ, ਉਹ ਵੱਧ ਤੋਂ ਵੱਧ PAKHOKE TV channel ਜਿਹੜਾ ਕਿ ਹੁਣ ਇੰਡੀਆ ਦੇ ਵਿੱਚ ਵੇਖਿਆ ਜਾ ਸਕਦਾ, ਇਹ ਵੀ ਕਿੰਨੇ ਕੁ ਦਿਨ ਆ, ਇਹ ਸਤਿਗੁਰੂ ਜਾਣਦੇ ਆ। ਇਹਨੂੰ ਕਦੋਂ ਉਹਨਾਂ ਨੇ ਬੈਨ ਕਰ ਦੇਣਾ ਤੇ ਕੀ ਕੁਝ ਕਰ ਦੇਣਾ। ਮੇਰੀ ਕੋਸ਼ਿਸ਼ ਆ ਕਿ ਮੈਂ ਵੱਧ ਤੋਂ ਵੱਧ ਸ਼ਹੀਦ ਪਰਿਵਾਰਾਂ ਦੀ ਗੱਲ ਤੁਹਾਡੇ ਤੱਕ ਪਹੁੰਚਾ ਦੇਵਾਂ, ਇਹਨਾਂ ਦੇ ਐਡਰੈਸ, ਇਹਨਾਂ ਚੀਜ਼ਾਂ ਨੂੰ। ਜਿਹੜਾ ਵੀ ਕੋਈ ਭੈਣ ਭਰਾ ਦੇਸ਼ ਵਿਦੇਸ਼ 'ਚ ਬੈਠਾ ਹੈ, ਮੇਰੀਆਂ ਸਾਰੀਆਂ ਵੀਡੀਓਜ਼ ਨੂੰ ਡਾਊਨਲੋਡ ਕਰਕੇ ਇਹਨਾਂ ਨੂੰ ਇੱਕ ਇਤਿਹਾਸਕ ਦਸਤਾਵੇਜ਼ ਵਜੋਂ ਸਾਂਭ ਕੇ ਰੱਖ ਲਓ। ਕੋਈ ਪਤਾ ਨਹੀਂ ਜੇ ਕਦੋਂ ਸਰਕਾਰਾਂ ਨੇ ਸਭ ਕੁਝ ਯੂਟਿਊਬ ਤੋਂ ਉਡਾ ਦੇਣਾ, ਕਦੋਂ ਇਹਨਾਂ ਨੇ ਸਾਡੀ ਵੀ ਆਵਾਜ਼ ਨੂੰ ਖਾਮੋਸ਼ ਕਰਨ ਦਾ ਯਤਨ ਕਰਨਾ ਵਾ। ਇਸ ਕਰਕੇ ਇਸ ਚੀਜ਼ ਨੂੰ, ਇਹਨੂੰ ਇੱਕ ਇੰਟਰਵਿਊ ਨਾ ਸਮਝਿਓ, ਇਹ ਉਹ ਇਤਿਹਾਸਕ ਦਸਤਾਵੇਜ਼ ਆ। ਇਹਨਾਂ ਪਰਿਵਾਰਾਂ ਨਾਲ ਜੋ ਕੁਝ ਹੋਇਆ ਬੀਤਿਆ, ਇਹ ਆਪਣੇ ਮੂੰਹੋਂ ਬਿਆਨ ਕਰਦੇ ਆ। ਕਲਮ ਨਾਲ ਲਿਖਣ ਵਾਲਾ ਬੰਦਾ ਕਈ ਵਾਰੀ ਆਪਣੀ ਮਰਜ਼ੀ ਦੇ ਨਾਲ ਕੋਈ ਅੱਖਰ ਵੱਧ ਘੱਟ ਲਿਖ ਸਕਦਾ ਹੈ, ਪਰ ਜਿਹੜੇ ਤਰੀਕੇ ਨਾਲ ਅਸੀਂ ਇਤਿਹਾਸ ਇਕੱਠਾ ਕਰ ਰਹੇ ਹਾਂ, ਉਹਦੇ ਵਿੱਚ ਸਿੱਧਾ ਪਰਿਵਾਰ ਵੱਲੋਂ ਬਿਆਨ ਕੀਤਾ ਗਿਆ ਸੱਚ ਹੁੰਦਾ ਹੈ। ਤੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਤੇ ਇਹਨਾਂ ਨੂੰ ਇਤਿਹਾਸਕ ਦਸਤਾਵੇਜ਼ ਵਜੋਂ ਸਾਂਭ ਕੇ ਰੱਖਿਓ। ਇਹ ਬਹੁਤ ਕੀਮਤੀ ਚੀਜ਼ਾਂ ਜੇ, ਇਹ ਸ਼ਾਇਦ ਮੁੜ ਕੇ ਕਿਤਿਓਂ ਲੱਭਣੀਆਂ ਕਿ ਨਹੀਂ ਲੱਭਣੀਆਂ, ਇਹ ਸਤਿਗੁਰੂ ਜਾਣਦੇ ਆ ਜੀ। ਬਹੁਤ ਮਿਹਰਬਾਨੀ। ਹੋਰ ਵੀਰ ਜੀ, ਕੋਈ ਜਾਂਦੇ ਜਾਂਦੇ ਗੱਲ ਕਰਨੀ ਚਾਹੋ?
ਸੋ ਪੱਖੋਕੇ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜਿਹੜਾ ਤੁਸੀਂ ਜਿਹੜੇ ਸ਼ਹੀਦ ਪਰਿਵਾਰ ਉਹਨਾਂ ਦੀ ਬਾਂਹ ਫੜਦੇ ਜੋ, ਮੈਂ ਸਲੂਟ ਕਰਦਾ ਤੁਹਾਨੂੰ।
Thank you ਭਾਜੀ।
ਤੁਹਾਡੇ ਚੈਨਲ ਦਾ ਜਿਹੜੇ ਕੋਈ ਸਾਡੀ ਬਾਂਹ ਫੜਦੇ ਨੇ ਪਰਿਵਾਰਾਂ ਦੀ, ਤਾਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਜਿਹੜਾ ਸ਼ਹੀਦ ਪਰਿਵਾਰਾਂ ਦੀ ਮਦਦ ਕਰਦੇ ਜੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਜੀ, ਇਹ ਸਭ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਆ। ਉਹਨਾਂ ਨੇ ਸਾਡੇ ਤੇ ਕਿਰਪਾ ਕਰਕੇ ਤੇ ਸਾਨੂੰ ਜਿਹੜੀ ਆ ਇਹ ਸੇਵਾ ਬਖਸ਼ੀ ਆ ਜੀ। ਬਿਲਕੁਲ ਇਸ ਸੇਵਾ ਦੇ ਵਿੱਚ ਤੁਸੀਂ ਵੀ ਸਾਡਾ ਸਾਥ ਦੇਣਾ, ਕਿਉਂਕਿ ਮੈਂ ਇਕੱਲਾ ਹੀ ਵਨ ਮੈਨ ਆਰਮੀ ਵਾਂਗੂ ਤੁਰਿਆ ਫਿਰਦਾ, ਤੇ ਜਿੱਦਾਂ ਤੁਸੀਂ ਥੋੜ੍ਹਾ ਜਿਹਾ ਪੱਤਰਕਾਰਤਾ ਦੀਆਂ ਬਰੀਕੀਆਂ ਨੂੰ ਸਮਝਦੇ ਹੋ, ਤੇ ਹੁਣ ਦੋਵੇਂ ਭਰਾ ਰਲ ਕੇ ਆਪਾਂ ਇਹ ਸੇਵਾ ਦੇ ਵਿੱਚ ਕਰਾਂਗੇ ਤੇ ਮਹਾਰਾਜ ਕਿਰਪਾ ਕਰਨਗੇ ਤੇ ਸਾਰਾ ਕੁਝ ਕਰਾਂਗੇ। ਬਾਕੀ ਬੱਚੀਆਂ ਸਕੂਲ ਜਾਂਦੀਆਂ ਨੇ, ਪੜ੍ਹਦੀਆਂ ਨੇ, ਕੱਲ੍ਹ ਨੂੰ ਉਹਨਾਂ ਦੀ ਫੀਸ ਲਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਏ ਤੇ ਤੁਹਾਡਾ ਵੀਰ ਬੈਠਾ ਹੈ। ਅਸੀਂ ਅਗਾਂਹ ਸੰਗਤ ਨੂੰ ਬੇਨਤੀ ਕਰ ਦੇਣੀ ਆ, ਕਦੀ ਵੀ ਕਿਸੇ ਹੋਰ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਅਸੀਂ ਤੁਹਾਡੇ ਸੇਵਾਦਾਰ ਹਾਂ, ਸ਼ਹੀਦ ਪਰਿਵਾਰ ਹੋਣ ਦੇ ਨਾਤੇ ਹਮੇਸ਼ਾ ਹਾਜ਼ਰ ਹਾਂ। ਤੁਸੀਂ ਬਿਲਕੁਲ ਮਨ ਤੇ ਕੋਈ ਗੱਲ ਨਹੀਂ ਲਾਉਣੀ, ਰਲ ਮਿਲ ਕੇ ਅਸੀਂ ਸਾਰੇ ਜਣੇ ਸੇਵਾ ਕਰਾਂਗੇ। ਤੇ ਆਪਣੇ ਇਲਾਕੇ ਦੇ ਜਿੰਨੇ ਵੀ ਤੁਹਾਡੇ ਹੋਰ ਸ਼ਹੀਦ ਪਰਿਵਾਰ ਆ, ਉਹਨਾਂ ਦੀ ਲਿਸਟ ਬਣਾਓ, ਐਡਰੈਸ, ਨਾਂ ਪਤੇ ਸਾਡੇ ਕੋਲ ਲੈ ਕੇ ਆਓ, ਉਹਨਾਂ ਪਰਿਵਾਰਾਂ ਨੂੰ ਸਾਡੇ ਕੋਲ ਲੈ ਕੇ ਆਓ ਜਾਂ ਅਸੀਂ ਉਹਨਾਂ ਤੱਕ ਪਹੁੰਚਾਂਗੇ। ਤੁਸੀਂ ਉੱਧਰ ਵੀ ਇੰਟਰਵਿਊ ਕਰਨੀ ਸ਼ੁਰੂ ਕਰ ਦਿਓ, ਮਹਾਰਾਜ ਕਿਰਪਾ ਕਰਨਗੇ। ਕਿਉਂਕਿ ਮੈਂ ਚਾਹੁੰਦਾ ਭਈ, ਮੈਨੂੰ ਲੱਗਦਾ ਵੀ ਸ਼ਾਇਦ ਸਰਕਾਰ ਨੇ ਪਤਾ ਨਹੀਂ ਮੈਨੂੰ ਕਦੋਂ ਫੜ ਕੇ ਅੰਦਰ ਦੇ ਦੇਣਾ ਜਾਂ ਕੀ ਕਰ ਦੇਣਾ, ਕੋਈ ਨਾ ਕੋਈ ਮਗਰ ਹੋਵੇ ਜਿਹੜਾ ਇਸ ਸਿਲਸਿਲੇ ਨੂੰ ਜਾਰੀ ਰੱਖੇ। ਹਾਂਜੀ, ਗੱਲ ਜੋਤ ਨਾਲ ਜੋਤ ਜਗ ਜਾਏ ਤੇ ਗੱਲ ਜਿਹੜੀ ਆ ਉਹ ਬੜੀ ਵਧੀਆ ਹੁੰਦੀ ਹੈ। ਸਤਿਗੁਰੂ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਤੁਹਾਡੇ ਅੰਗ ਸੰਗ ਨੇ। ਸ਼ਹੀਦ ਪਰਿਵਾਰਾਂ ਦਾ ਸਤਿਕਾਰ ਸੰਗਤ ਬਹੁਤ ਕਰਦੀ ਹੈ ਤੇ ਕਰਦੀ ਰਹੇਗੀ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਆਪ ਜੀ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।